ਹਾਂਜੀ ਬਾਈ ਜੀ, ਸਪੀਤੀ ਤੋਂ ਆਏ ਨੂੰ ਹਲੇ 2 ਕੁ ਦਿਨ ਹੀ ਹੋਏ ਸੀਗੇ, ਹਲੇ ਤਾਂ ਥਕਾਵਟ ਵੀ ਨਹੀਂ ਪੂਰੀ ਉਤਰੀ ਤੇ ਨਵੇਂ ਟ੍ਰਿਪ ਦੀ ਸਾਡੀ ਸਟਾਰਟ ਤਿਆਰੀ ਵੀ ਹੋ ਗਈ। ਹਾਂਜੀ, ਮੇਰਾ ਇੱਕ ਫਰੈਂਡ ਆਈ, ਉਹ ਬਠਿੰਡੇ ਰਹਿੰਦਾ ਤੇ ਉਹ ਅੱਜ ਆ ਰਿਹਾ। ਉਹ ਕਹਿੰਦਾ ਵੀ ਕਿਤੇ 2 ਕੁ ਦਿਨ ਲਈ ਆਪਾਂ ਕਿਤੇ ਗੇੜੀ ਗੂੜੀ ਲਾ ਆਈਏ। ਮੈਂ ਵੀ ਅੱਜ ਫ੍ਰੀ ਸੀਗਾ ਜੌਬ ਤੋਂ ਤੇ ਅੱਜ ਸੈਟਰਡੇ ਹੈਗਾ ਵਾ ਤੇ ਅੱਜ ਔਰ ਕੱਲ ਅਸੀਂ ਫ੍ਰੀ ਹੋਏ ਆ ਤੇ ਅਸੀਂ ਅੱਜ ਇੱਕ ਸ਼ਾਰਟ ਟ੍ਰਿਪ ਜਿਹੜਾ ਵਾ ਉਹ ਲਗਾ ਰਹੇ ਆ, ਉੱਥੇ ਜਾ ਰਹੇ ਆ। ਇਹ ਹੁਣ ਕਿੱਧਰ ਨੂੰ ਜਾਣਾ ਇਹ ਐਕਚੁਅਲੀ ਮੈਨੂੰ ਵੀ ਨਹੀਂ ਪਤਾ, ਕੋਈ ਪਲਾਨ ਨਹੀਂ ਸਾਡਾ ਬਈ ਅਸੀਂ ਕਿੱਧਰ ਨੂੰ ਜਾਣਾ ਕਿੱਧਰ ਨੂੰ ਨਹੀਂ ਜਾਣਾ। ਹੁਣ ਉਹ ਆ ਜਾਊਗਾ ਫਿਰ ਅਸੀਂ ਪਲਾਨ ਬਣਾਉਂਦੇ ਆ। ਫਿਲਹਾਲ ਟਾਈਮ ਹੋ ਗਿਆ ਸਵੇਰ ਦੇ 10 ਕੁ ਵੱਜ ਗਏ ਤੇ ਉਹਨੇ ਕਿਹਾ ਸੀ ਮੈਂ 11 11:30 ਵਜੇ ਤੱਕ ਪਹੁੰਚ ਜਾਊਗਾ। ਮੈਨੂੰ ਵੀ ਰਾਸਤੇ 'ਚ ਇੱਕ ਅੱਧਾ ਕੰਮ ਆ, ਬਸ ਮੈਂ ਪਹਿਲਾਂ ਸਮਾਨ ਸਮੂਨ ਲੈ ਲਾਂ ਤੇ ਜਦ ਤੱਕ ਉਹ ਪਹੁੰਚ ਜਾਊਗਾ ਫਿਰ ਉਹਨੂੰ ਪਿਕ ਕਰਨ ਲਈ ਜਾਣਾ ਪੈਣਾ ਵਾ ਵੇਰਕਾ ਦੇ ਕੋਲ। ਉਹ ਬਾਏ ਬੱਸ ਹੀ ਆਊਗਾ ਅੱਜ, ਕਿਉਂਕਿ ਧੁੰਦ ਧੁੰਦ ਦਾ ਟਾਈਮ ਤੁਹਾਨੂੰ ਪਤਾ ਹੈਗਾ ਵਾ, ਕਾਫੀ ਜ਼ਿਆਦਾ ਧੁੰਦ ਧੁੰਦ ਪਈ ਜਾਂਦੀ ਆ। ਹਾਂ ਵੀ ਮਿੱਤਰਾ ਪਹੁੰਚ ਗਿਆ। ਪੱਗ ਬੜੀ ਚੱਕਵੇਂ ਰੰਗ ਵਾਲੀ ਬੰਨੀ ਆ। ਇਹ ਕੀ ਪ੍ਰੋਗਰਾਮ ਨੇ ਹੁਣ ਦੱਸ?
ਪ੍ਰੋਗਰਾਮ ਬਸ ਲੈ ਚੱਲੋ ਕਿੱਥੇ ਚੱਲਣਾ।
ਆਵਾਜ਼ ਬੜੀ ਬੈਠੀ ਆ।
ਉਦੋਂ ਦੀ ਆਵਾਜ਼ ਬਹੁਤ ਬੁਰਾ ਹਾਲ ਆ, ਆਹ ਤਾਂ ਹਜੇ ਨਿਕਲਣ ਲੱਗ ਗਈ।
ਅੱਛਾ, ਤਾਂ ਹੀ ਤੈਨੂੰ ਫੋਨ ਕਰਦੇ ਪਏ ਸੀ ਵੀ ਰਾਤ ਆਪਾਂ ਨਿਕਲਦੇ, ਰਾਤ ਆਪਾਂ ਮਨਾਲੀ ਚਲੇ ਜਾਣਾ ਸੀ ਆਰਾਮ ਦੇ ਨਾਲ।
ਆਰਾਮ ਨਾਲ।
ਮਨਾਲੀ ਤੋਂ ਆਪਾਂ ਫਿਰ ਅੱਗੇ ਸੋਚਿਆ ਸੀ।
ਰਾਤ ਨੂੰ ਫਿਰ ਧਾਰਾਂ ਚੋਣੀ ਪੈਂਦੀ ਨੇ ਆ ਕੇ।
ਅੱਛਾ,
ਹੁਣ ਬੰਦਾ ਇੱਕ ਲਾ ਕੇ ਆਇਆ ਜਿਹੜੀ ਹੱਥ ਪਈ ਆ ਵੀ ਜੇ ਮਿਲ ਗਈ ਠੀਕ ਆ, ਲਾ ਲਈ, ਨਹੀਂ ਫਿਰ ਉਹ ਛੱਡਦੀ ਦੇਖੀ ਜਾਊ।
ਨਹੀਂ ਤੇ ਵੀਰਾ।
ਉਹ ਹੈਗਾ, ਉਹਨੂੰ ਮਿਲਦੀ ਨਹੀਂ ਜੀ।
ਅੱਛਾ, ਹੁਣ ਬਸ ਫਾਈਨਲ ਆ, ਫਿਰ Dalhousie ਚੱਲੀਏ।
ਚਲੋ ਚਲੋ।
ਚਲੋ ਮੈਂ
ਚਲੋ ਫਿਰ ਲੋਏ ਲੋਏ। ਤੇ ਹੁਣ ਅਸੀਂ ਪਠਾਨਕੋਟ ਪਹੁੰਚ ਗਏ ਜੀ, ਪਰ ਮਾਹੌਲ ਇੱਧਰਲਾ ਉਹੀ ਆ, ਗਰਮੋ ਗਰਮੀ ਹੋ ਗਏ।
ਉਹ ਮਾਹੌਲ ਹੋਈ ਭਾਈ, ਚਲਾਣ ਵਾਲੇ ਬੰਦੇ ਹੀ ਸਾਰੇ ਮੂਹਰੇ, HR ਵਾਲੇ ਚਲਾਣ ਵਾਲੇ ਮਗਰ, ਚੌਕੀ ਵੀ ਚਲਾਣ ਵਾਲੇ ਸਾਰੇ ਚਲਾਣ ਵਾਲੇ ਆ।
ਸਾਨੂੰ ਇਹ ਨਹੀਂ ਪਤਾ ਲੱਗਦਾ ਵੀ ਕਿੱਧਰ ਨੂੰ ਜਾਈਏ ਕਿੱਧਰ ਨੂੰ ਨਾ ਜਾਈਏ।
ਹਾਂ,
3 ਘੰਟੇ ਦੇ ਕਰੀਬ ਹੋਣ ਵਾਲੇ ਹੋ ਗਏ।
ਉਹ ਤੂੰ ਬਸ ਕਰ, 6 ਘੰਟੇ ਦੇ ਨਜ਼ਾਰੇ ਤੇ
ਸਾਡਾ ਹਾਲੇ ਪਠਾਨਕੋਟ ਨਹੀਂ ਆਇਆ। ਪਠਾਨਕੋਟ ਦੇ ਵਿੱਚ ਇੰਨਾ ਕੁ ਜ਼ਿਆਦਾ ਟ੍ਰੈਫਿਕ ਆ ਨਾ ਇਸ ਵੇਲੇ।
ਕੋਈ ਟ੍ਰੈਫਿਕ ਨਹੀਂ।
ਇੱਕ ਤਾਂ ਹੈ ਅੱਜ ਸ਼ਨੀਵਾਰ ਆ, ਤੁਸੀਂ ਦੇਖ ਹੀ ਰਹੇ ਹੋ ਵੀ ਇੱਥੇ ਹੈ ਕੀ, ਬਣਦਾ ਕੀ ਪਿਆ ਸਾਡੇ ਨਾਲ। ਬਾਈ ਬਲੌਗ ਬਣਾਉਣਾ ਸੀਗਾ ਪੂਰਾ, ਪਰ ਇਹ ਨਾ ਬੰਦਾ ਜਿਹੜਾ ਸਾਡਾ ਇਹ ਬਣਾਉਣ ਨਹੀਂ ਦੇ ਰਿਹਾ। ਹੁਣ ਇਹ ਤੋਂ ਪੁੱਛ ਲਓ ਕਿਉਂ ਨਹੀਂ ਬਣਾਉਣ ਦਿੰਦਾ।
ਸਤਿ ਸ਼੍ਰੀ ਅਕਾਲ ਜੀ। ਅਸੀਂ ਕੋਈ ਵਲੋਗ ਬਣਾਉਣ ਦਾ ਮਨਾ ਨਹੀਂ ਕੀਤਾ, ਇਹ ਆਪਦੇ ਲੱਛਣ ਹੈ ਨਹੀਂ। ਇਹ 2 ਮਿੰਟ ਬਾਅਦ ਰੋਕ ਲਓ, ਮੈਂ ਬਾਤਲ ਲੈਣੀ ਹੈ, ਰੋਕ ਲਓ, ਮੈਂ ਖੰਡ ਲੈਣੀ ਹੈ, ਰੋਕ ਲਓ, ਮੈਂ ਚਾਹ ਪੀਣੀ ਹੈ।
ਸਾਡਾ ਲੈਂਬਰ ਬਾਈ ਇੱਥੇ ਕਲੋਲਾ ਕਰਨ ਲੱਗ ਗਿਆ। ਲੈਂਬਰ, ਕਿੰਨਾ ਟਾਈਮ ਲੱਗੂ ਹੁਣ ਆਪਾਂ ਨੂੰ ਇੱਥੇ ਜਾਣ ਨੂੰ? 10 ਮਿੰਟ। ਇਹ ਪਿਛਲੇ ਅੱਧੇ ਘੰਟੇ ਸਾਨੂੰ ਇਹੀ ਕਹਿ ਰਿਹਾ ਵੀ 10 ਮਿੰਟ ਤੱਕ ਇੱਥੇ ਪਹੁੰਚ ਜਾਂਗੇ, ਪਰ 80 ਕਿਲੋਮੀਟਰ ਦਾ ਸਫ਼ਰ ਸਾਡੇ ਕੋਲ ਪਿਆ ਤੇ 6 ਵੱਜ ਗਏ ਨੇ ਆਲਰੇਡੀ ਇੱਥੇ। ਤੇ ਤੀਜਾ ਸਾਡਾ ਬਾਈ ਕੀ ਕਰਦਾ ਉਹ ਤੁਹਾਨੂੰ ਮੈਂ ਦਿਖਾਉਂਦਾ।
ਉਹ ਤੀਜਾ ਕਿੱਥੇ ਆ? ਉਹ ਕਿੱਥੇ ਗਿਆ? ਉਹ ਕਿੰਨਾ ਟਾਈਮ ਲੱਗੂ?
2 ਘੰਟੇ।
ਇਹਦੇ ਮੁਤਾਬਿਕ ਸਾਨੂੰ ਲੱਗੂ ਹਲੇ 2 ਘੰਟੇ। ਬਾਕੀ ਇਹ ਤਾਂ ਟਾਈਮ ਹੀ ਦੱਸੂ ਬਾਈ ਬਈ 80 ਕਿਲੋਮੀਟਰ 2 ਘੰਟੇ ਲੱਗਦੇ ਆ ਜਾਂ ਫਿਰ 2 ਤੋਂ ਵੱਧ, ਕਿਉਂਕਿ ਬੰਦੇ ਸਾਡੇ ਅਲਟੀ ਪਲਟੀ ਹੋਈ ਜਾਂਦੇ ਨੇ। ਕਿੰਨਾ ਅਲਟੀ ਪਲਟੀ ਹੋਈ ਜਾਂਦੇ, ਅਗਲੇ ਵਾਲਾ ਪਿਛਲੇ ਜਾਈ ਜਾਂਦਾ, ਪਿੱਛੇ ਵਾਲਾ ਅੱਗੇ ਜਾਈ ਜਾਂਦਾ। ਅਸੀਂ ਆਪਣਾ ਅੱਗੇ ਦਾ ਸਫ਼ਰ ਜਿਹੜਾ ਸ਼ੁਰੂ ਕਰ ਲਿਆ, ਪਰ ਪਠਾਨਕੋਟ ਇੱਥੋਂ ਵੀ ਜਿਵੇਂ ਤੁਹਾਨੂੰ ਮੈਂ ਪਹਿਲਾਂ ਹੀ ਕਿਹਾ ਸੀਗਾ ਕਿ ਸਾਨੂੰ ਨਾ ਨਾ ਕਰਦੇ ਕਰਦੇ ਵੀ 35-40 ਕਿਲੋਮੀਟਰ ਹਲੇ ਹੈਗਾ ਵਾ। ਤੇ ਹੈ ਕੋਈ ਗੱਲ ਨਹੀਂ, ਬਾਈ ਸਾਡਾ ਹਲੇ ਵੀ ਕਹਿੰਦਾ ਕੋਈ ਗੱਲ ਨਹੀਂ ਵੀ, ਕੋਈ ਗੱਲ ਨਹੀਂ ਵੀ ਆ ਜਾਊਗਾ, ਠੀਕ ਹੈ ਨਾ ਬਈ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਹਾਂ ਕੋਈ ਗੱਲ ਨਹੀਂ।
ਅੱਜ ਨਹੀਂ ਤਾਂ ਸਵੇਰੇ ਅਸੀਂ ਪਠਾਨਕੋਟ ਪਹੁੰਚ ਹੀ ਜਾਵਾਂਗੇ, ਠੀਕ ਹੈ ਨਾ ਬਾਈ।
ਘੰਟੇ ਨੂੰ ਆ ਜੂ, 1.5 ਘੰਟੇ ਨੂੰ ਆ ਜੂ।
ਕੋਈ ਗੱਲ ਨਹੀਂ ਬਾਈ ਜੀ, ਫਿਰ ਆਈ ਆ, ਫਿਰ ਕੋਈ ਗੱਲ ਨਹੀਂ ਤੇ ਕੋਈ ਗੱਲ ਨਹੀਂ, ਫਿਰ ਪਠਾਨਕੋਟ ਪਹੁੰਚ ਕੇ ਤੁਹਾਨੂੰ ਮਿਲਦੇ ਆ।
ਮੈਂ ਤੈਨੂੰ ਕਹਿੰਦਾ ਕੋਈ ਗੱਲ ਨਹੀਂ।
ਅਸੀਂ ਅੱਜ Dalhousie ਸਟੇ ਕਰਾਂਗੇ, ਚੰਬਾ ਤਾਂ ਨਹੀਂ ਜਾ ਹੋਣਾ ਸਾਡੇ ਕੋਲ ਅੱਜ। ਅੱਜ ਅਸੀਂ Dalhousie ਸਟੇ ਕਰਕੇ ਕੱਲ੍ਹ ਸੁਬਾਹ ਖਜਿਆਰ ਚੰਬਾ, ਜੇ ਹੋ ਸਕਿਆ ਤਾਂ ਫਿਰ ਅਸੀਂ ਅੱਗੇ ਜਿਹੜਾ ਪਲਾਨ ਬਣਾਵਾਂਗੇ, ਪਰ ਫੋਰ ਦਾ ਟਾਈਮ ਸਾਡਾ ਜਿਹੜਾ ਅੱਜ ਦਾ ਸਟੇ ਹੈਗਾ Dalhousie ਤੱਕ ਹੀ ਹੋਊਗਾ। ਰਾਤ ਅਸੀਂ ਇੰਨੇ ਕੁ ਜ਼ਿਆਦਾ ਥੱਕ ਥੁੱਕ ਗਏ ਕਿ ਸਾਨੂੰ ਪਤਾ ਨਹੀਂ ਲੱਗਿਆ ਕਿ ਕਿੱਧਰ ਨੂੰ ਪੈਣਾ ਕਿੱਧਰ ਨੂੰ ਬਹਿਣਾ। ਕੀ ਹੋ ਗਿਆ ਰਾਤ?
ਰਾਤ ਬਹੁਤ ਥਕਾਵਟ, ਬਹੁਤ ਜ਼ਿਆਦਾ।
ਥਕਾਵਟ ਹੋ ਗਈ ਸੀ। ਅਨਾਰ ਕਾਹਤੇ ਚਲਾਏ ਸੀਗੇ?
ਉਹ ਘੁੰਮਣ ਫਿਰਨੇ ਕਿਆ
ਹੁਣ ਠੀਕ ਹੈ।
ਹੋਰ ਠੀਕ ਬਹੁਤ ਵਧੀਆ,
ਇੱਕ ਸਾਡਾ ਸਾਹਿਬ ਇੱਧਰ ਵੜਿਆ ਨਹਾਉਣ ਧੋਣ ਲਈ। ਆਹ ਰੂਮ ਸੀਗਾ, ਇੱਥੇ ਇੱਕ ਬੈੱਡ ਲੱਗਿਆ ਹੋਇਆ ਇਸ ਸਾਈਡ 'ਤੇ। ਇੱਧਰ ਦੇਖੋ ਕਿੰਨਾ ਖਲਾਰਾ ਪਾਇਆ ਇੱਥੇ। ਆਹ ਰੋਟੀ ਪਾਣੀ ਸਾਡਾ ਇੱਥੇ ਖਾ ਕੇ, ਅਤੇ ਆਹ ਇੱਧਰਲੀ ਸਾਈਡ 'ਤੇ ਵਿਊ ਇਹਦਾ ਰੂਮ ਦਾ। ਬਾਕੀ ਬਾਹਰ ਜਾ ਕੇ ਦਿਖਾਉਂਦੇ ਹਾਂ ਤੁਹਾਨੂੰ ਸਾਰੇ ਗੱਲਬਾਤ। ਕੋਸ਼ਿਸ਼ ਇਹੀ ਹੈ ਵੀ ਅਸੀਂ Dalhousie ਚਲੇ ਜਾਈਏ, Dalhousie 'ਤੇ ਜਾਂ ਫਿਰ ਨਾਲ ਹੀ ਖਜਿਆਰ ਤੱਕ ਜਾ ਕੇ ਉੱਥੇ ਦੇਖਾਂਗੇ, ਖਜਿਆਰ ਘੁੰਮਾਂਗੇ ਅਤੇ ਜਿੱਥੇ ਵੀ ਫਿਰ ਗਏ ਫਿਰ ਨਾਲ ਹੀ ਤੁਹਾਨੂੰ ਦਿਖਾਉਂਦੇ ਹਾਂ, ਨਾਲ ਹੀ ਘੁਮਾਉਂਦੇ ਹਾਂ। ਮਣੀ ਮਹੇਸ਼ ਢਾਬਾ ਕਹਿ ਲਓ ਜਾਂ ਰੈਸਟੋਰੈਂਟ ਕਹਿ ਲਓ ਜਾਂ ਫਿਰ ਇਹਨੂੰ ਗੈਸਟ ਹਾਊਸ ਕਹਿ ਲਓ। ਐਕਚੁਅਲੀ ਇੱਥੇ ਰੂਮਸ ਵਗੈਰਾ ਅਵੇਲੇਬਲ ਸੀ। ਰਾਤ ਸਾਡੀ ਹਾਲਤ ਹੀ ਨਹੀਂ ਸੀਗੀ ਕਿ ਅਸੀਂ ਅੱਗੇ ਜਾਈਏ, ਫਿਰ ਅਸੀਂ ਇੱਥੇ ਹੀ ਰੂਮ ਲੈ ਲਿਆ ਇਸ ਜਗ੍ਹਾ 'ਤੇ। ਇੱਥੋਂ ਆਹ ਐਂਟਰੈਂਸ ਸੀਗੀ ਨੀਚੇ ਜਾਣ ਦੀ, ਜਿੱਧਰ ਦੀ ਰੂਮ ਸੀਗਾ। ਆਹ ਰਸਤਾ ਉਹ ਨੀਚੇ ਜਿਹੜਾ ਵਾ ਦਿਖ ਰਿਹਾ, ਉਹ ਉੱਥੇ ਸੀਗਾ ਰੂਮ ਸਾਡਾ। ਇੱਥੇ ਅਸੀਂ ਆਪਣੀ ਥਾਰ ਜਿਹੜੀ ਆ ਉਹ ਪਾਰਕ ਕਰਤੀ ਸੀ ਅਤੇ ਹੁਣ ਇੱਥੋਂ ਬਸ ਬ੍ਰੇਕਫਾਸਟ ਕਰਕੇ ਫੇਰ ਨਿਕਲਾਂਗੇ। ਅਤੇ ਅੱਗੇ ਤੁਹਾਨੂੰ ਮੈਂ ਜਿਵੇਂ ਪਹਿਲਾਂ ਦੱਸ ਹੀ ਦਿੱਤਾ ਕਿ ਅਸੀਂ ਪਹਿਲਾਂ Dalhousie ਜਾਵਾਂਗੇ, ਫੇਰ ਖਜਿਆਰ ਜਾਵਾਂਗੇ। ਹਾਂ ਵੀ ਮਿੱਤਰਾ, ਕਿਵੇਂ ਰਿਹਾ ਫਿਰ ਤੁਹਾਡਾ Dalhousie ਤੱਕ ਦਾ ਸਫ਼ਰ?
ਬਹੁਤ ਵਧੀਆ ਨਜ਼ਾਰੇ ਬੰਨੇ ਪਏ ਆ।
ਵਧੀਆ। ਉੱਪਰਲੇ ਪਾਸੇ ਕੀ ਹੈ? ਰਾਤ ਤਾਂ ਸਾਨੂੰ ਪਤਾ ਨਹੀਂ ਲੱਗਿਆ ਵੀ ਅਸੀਂ ਕਿੱਧਰ ਨੂੰ ਆ ਗਏ, ਹੁਣ ਸਵੇਰੇ ਸਵੇਰੇ ਪਤਾ ਲੱਗਦਾ ਵੀ ਇੱਥੇ ਪਹੁੰਚੇ ਕਿੱਥੇ ਹੋਏ ਆ।
ਪਹਾੜਾਂ 'ਤੇ ਦੇਖੋ ਕਿੱਡੀ ਸੋਹਣੀ ਸੋਹਣੀ ਧੁੱਪ ਜੀ ਪੈ ਰਹੀ ਹੈ। ਲਓ ਜੀ, ਹੁਣ ਸਾਡਾ ਬ੍ਰੇਕਫਾਸਟ ਆ ਗਿਆ। ਪਰੌਂਠਾ ਵੱਡਾ ਵਾ ਤੇ ਪਲੇਟ ਛੋਟੀ ਹੈ। ਲੰਗਰ ਪਾਣੀ ਛਕ ਕੇ ਫੇਰ ਗੱਲਬਾਤ ਕਰਦੇ ਤੁਹਾਡੇ ਨਾਲ। ਲਓ ਜੀ, ਤੁਰ ਪਏ ਫਿਰ ਅਸੀਂ ਅਗਲੇ ਸਫ਼ਰਾਂ ਤੇ। ਤੇ ਹੁਣ ਤੁਸੀਂ ਨਾਲੇ ਸਫ਼ਰ ਦਾ ਨਜ਼ਾਰਾ ਲਵੋ ਤੇ ਨਾਲੇ ਰਾਸਤੇ ਦਾ। ਇਹੋ ਜਿਹਾ ਰਾਸਤਾ ਸੀਗਾ ਰਾਤ, ਇਹੋ ਜਿਹੇ ਰਾਸਤੇ ਤੋਂ ਅਸੀਂ ਆਏ ਸੀਗੇ। ਲੈਂਪਰਾ ਦੇਖ ਲਾ ਹੁਣ।
ਰਾਹ ਤਾਂ ਸਾਫ਼।
ਰਾਹ ਸਾਫ਼ ਨਹੀਂ, ਰਾਹ ਸਾਫ਼ ਆ ਤੇ ਪਰ ਜਿਹੜੇ ਮੋੜ ਘੋੜ ਜਿਹੇ ਸੀ ਉਹ ਬਾਹਲੇ ਸੀਗੇ।
ਅੱਛਾ।
ਰਾਤ ਤਾਂ ਤਾਂ ਨਹੀਂ ਅਸੀਂ ਵੀਡੀਓ ਵੂਡੀਓ ਬਣਾਈ ਕਿਉਂਕਿ ਪਤਾ ਹੀ ਨਹੀਂ ਸੀ ਲੱਗਦਾ ਪਿਆ ਕਿ ਕਿੱਧਰ ਨੂੰ ਆਉਣਾ, ਕਿੱਧਰ ਨੂੰ ਜਾਣਾ। Dalhousie ਹੈਗਾ ਆਲਮੋਸਟ 10 ਕੇ 12 ਕਿਲੋਮੀਟਰ। Dalhousie ਤੋਂ ਖਜਿਆਰ ਹੈਗਾ 22 ਕਿਲੋਮੀਟਰ। ਖਜਿਆਰ ਤੋਂ ਚੰਬਾ ਹੈਗਾ ਉਹ ਵੀ 20-22 ਕਿਲੋਮੀਟਰ। Dalhousie ਮੇਂ ਆਪਕਾ ਸਵਾਗਤ ਹੈ। ਲੈ ਵੀ Dalhousie ਚ ਐਂਟਰ ਕਰਕੇ, ਲਓ ਬਾਈ ਜੀ ਕਰਕੇ ਐਂਟਰ ਫਿਰ Dalhousie ਚ। ਇੱਥੋਂ ਦਾ ਦੇਖੋ ਨਜ਼ਾਰਾ ਫਿਰ ਕਿਵੇਂ ਆ, ਕਿੱਡਾ ਸੋਹਣਾ ਓਏ ਹਨਾ, ਐਂਟਰੈਂਸ ਕਿੰਨੀ ਸੋਹਣੀ ਹੈ।
ਹਾਂ, ਇਹ ਪਤਾ ਜਿਹੜੇ ਆਪਾਂ ਉੱਥੇ ਗਏ ਸੀ ਉੱਪਰ, ਜਿੱਥੇ ਫੋਨ ਦਾ ਚੱਕਰ ਪਿਆ ਸੀ, ਉਦਾਂ ਦਾ ਰਸਤਾ।
ਹਾਂ ਹਾਂ, ਉਹੀ ਚੌਪਤਾ ਵਰਗਾ ਹਿਸਾਬ ਤਾਂ ਰਾਜੂ ਇੱਦਾਂ ਹੀ ਸੀਗਾ।
ਅੱਛਾ ਹਾਂ, ਪਰ ਸੜਕ ਚੌੜੀ ਆ ਇਹ, ਉਹ ਸੜਕ ਸਿੰਗਲ ਸਿੰਗਲ ਸੜਕ ਸੀ।
ਹਾਂ, ਉਹ ਚੋਪਤਾ ਵਾਲੀ ਤਾਂ ਸਿੰਗਲ ਹੀ ਸੜਕ ਸੀਗੀ। ਹਾਂਜੀ, ਤੇ Dalhousie ਗਏ ਪਹੁੰਚ ਤੇ ਇੱਥੇ Thar ਲਾਤੀ ਅਸੀਂ ਪਾਰਕਿੰਗ 'ਚ ਇਸ ਜਗ੍ਹਾ ਦੇ ਉੱਤੇ। ਤੇ ਹੁਣ ਬਸ ਇੱਥੇ ਲੋਕਲ ਵਿਜ਼ਿਟ ਕਰਦੇ ਹਾਂ ਤੇ ਇੱਥੇ ਫਿਰ ਜਿਹੜੇ ਵੀ ਜਿਹੜੇ ਪੁਆਇੰਟ ਦੇਖਣ ਵਾਲੇ ਨੇ ਉੱਥੇ ਵਿਜ਼ਿਟ ਕਰਦੇ ਹਾਂ, ਦੇਖਦੇ ਹਾਂ, ਨਾਲੇ ਫਿਰ ਗੇੜੀ ਗੂੜੀ ਲਾਉਂਦੇ ਹਾਂ ਇੱਥੇ। ਹੁਣ ਇਹ ਵੇ ਜਿਹੜਾ ਵਾ, ਜਿਹੜੀ ਇੱਥੋਂ ਦੀ ਫੇਮਸ ਚਰਚ ਆ Dalhousie ਦੀ, ਉਹਨੂੰ ਜਾਂਦਾ ਰਾਸਤਾ। ਚੜ੍ਹਦਾ ਸਾਹ ਫਿਰ ਇੱਥੋਂ ਘੋੜਾ ਕਰਨਾ, ਘੋੜਾ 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 ਘੋੜਾ। ਤੇ ਇਹ ਬਸ ਗਾਂਧੀ ਚੌਂਕ ਤੋਂ ਜਦੋਂ ਆਪਾਂ ਰਾਈਟ ਸਾਈਡ 'ਤੇ ਦੇਖੀਏ ਤਾਂ ਰਾਈਟ ਸਾਈਡ 'ਤੇ ਚਰਚ ਦਾ ਰਾਸਤਾ ਵਾ ਆਹ ਵਾਲਾ। ਇਹ ਸਾਰਾ ਰਾਸਤਾ ਇੱਧਰ ਨੂੰ ਉੱਪਰ ਨੂੰ ਚਰਚ ਵਾਲੇ ਪਾਸੇ ਨੂੰ ਚਲਾ ਜਾਂਦਾ। ਆਹ ਚਰਚ ਦਾ ਵਿਊ ਆ ਤੇ ਪੂਰੀ ਯਾਨੀ ਕਿ ਬ੍ਰਿਟਿਸ਼ ਜਿੱਦਾਂ ਸਟਾਈਲਿਸ਼ ਬਣਾਈ ਗਈ ਆ। ਬਣਾਈ ਉਹਨਾਂ ਨੇ, ਅੰਗਰੇਜ਼ਾਂ ਨੇ ਬਣਾਈ ਹੋਈ ਹੈ ਤੇ ਉੱਦਾਂ ਹੀ ਹਾਲੇ ਖੜ੍ਹੀ ਆ। ਦੇਖ ਲਓ, 162 ਸਾਲ ਦੇ ਕਰੀਬ ਹੋ ਗਏ ਇਸ ਚਰਚ ਨੂੰ ਬਣੀ ਹੋਈ ਨੂੰ ਤੇ ਅੱਜ ਵੀ ਉੱਦਾਂ ਦੀ ਉੱਦਾਂ ਹੀ ਖੜ੍ਹੀ ਆ। ਪਹਿਲੀ ਵਾਰੀ ਇਹ ਚਰਚ ਜਦੋਂ ਬਣਾਈ ਗਈ ਸੀ 1863 ਦੇ ਵਿੱਚ ਬਣਾਈ ਗਈ ਸੀ। ਵਿਕਟੋਰੀਅਨ ਆਰਕੀਟੈਕਚਰ ਸਟਾਈਲ ਦੇ ਵਿੱਚ ਬਣਾਇਆ ਗਿਆ ਇਹਨੂੰ। ਜ਼ਿਆਦਾਤਰ ਕੰਮ ਜਿਹੜਾ ਇੱਥੇ ਹੋਇਆ ਲੱਕੜ ਦਾ ਤੇ ਸ਼ੀਸ਼ੇ ਦਾ ਹੋਇਆ ਆ ਤੇ ਥੋੜ੍ਹਾ ਬਹੁਤਾ ਜਾਣੀ ਕਿ ਆਪਾਂ ਕਹਿ ਸਕਦੇ ਹਾਂ ਹੁਣ ਇਹਨੂੰ ਨਵੀਨੀਕਰਨ ਕਰਤਾ ਇਹਦਾ ਤੇ ਇਹਨੂੰ ਚੇਂਜ ਕਰਤੇ, ਇੱਥੋਂ ਢਹਿ ਢੂਹ ਗਈ, ਪਰ ਕਾਫੀ ਹੱਦ ਤੱਕ ਜਿਹੜਾ ਇਹਨੂੰ ਮੇਨਟੇਨ ਵਧੀਆ ਕੀਤਾ ਗਿਆ। ਦੇਖ ਲਓ, ਇਹ ਚਰਚ ਜਿਹੜੀ ਆ 1863 ਤੋਂ ਬਣੀ ਹੋਈ ਹੈ ਜੀ, ਸੇਂਟ ਜੌਨ ਚਰਚ ਹੈ। ਛੋਟੇ ਛੋਟੇ ਸਟਾਲ ਨੇ ਸ਼ਾਪਿੰਗ ਵਾਲੇ ਇੱਥੇ। ਮੈਂ ਜਸਵਿੰਦਰ ਨੇ ਆਪਣੀ ਸ਼ਾਪਿੰਗ ਸ਼ੂਪਿੰਗ ਸ਼ੁਰੂ ਕਰਤੀ। ਇਹ ਕੀ ਹੈ ਜਸਵਿੰਦਰ?
ਇਹ
ਆਮਲਾ ਅਚਾਰ।
ਅਚਾਰ
आंवला का है, आम का है, गलगल का है, मूली गंडा है, मिक्स वेज है, चंबा की ट्रेडिशनल चुक है ये।
ਲੈ ਲਾ ਇੱਕ। ਕਿਹੜਾ ਬੱਚਾ ਸਪੈਸ਼ਲ?
स्पेशल चंबा की चुक ये।
ਚੰਬਾ ਕੀ ਚੁੱਕ, ਠੀਕ ਹੈ।
चुक चुक ट्रेडिशनल है सर।
ਕੀ ਪ੍ਰਾਈਸ ਕੀ ਇਹਦਾ?
150।
ਇਹ ਰਸਤਾ ਜਿਹੜਾ ਨੀਚੇ ਜਾਂਦਾ ਗੁਰਦੁਆਰਾ ਸਾਹਿਬ ਤੇ ਮੰਦਿਰ ਆ ਨੀਚੇ, ਤੇ ਹੁਣ ਅਸੀਂ ਉੱਧਰ ਚੱਲੇ ਹਾਂ, ਉੱਧਰ ਜਾ ਕੇ ਦਰਸ਼ਨ ਕਰੀਏ, ਆਏ ਦੇਖੀਏ ਫਿਰ ਕੀ ਹਿਸਾਬ ਕਿਤਾਬ ਆ ਇੱਥੋਂ ਦਾ। ਸੋਹਣਾ ਮਾਹੌਲ ਜਿਹਾ ਇੱਥੇ, ਰੰਗ ਬੰਨੇ ਗਏ, ਤੇ ਜਿੱਦਾਂ ਜਿੱਦਾਂ ਧੁੱਪ ਨਿਕਲੀ ਜਾਂਦੀ ਆ, ਟਾਈਮ ਹੋਈ ਜਾਂਦਾ, ਤੇ ਜਿੰਨੇ ਟੂਰਿਸਟ ਆ ਉਹ ਵੀ ਵਧੀ ਜਾਂਦੇ ਨੇ। ਸਾਈਡ ਦੀ ਇੱਧਰ ਮਾਰਕੀਟ ਬਣੀ ਹੋਈ ਆ, ਇੱਕ ਮਾਰਕੀਟ ਇੱਥੇ, ਇੱਕ ਉੱਪਰਲੇ ਪਾਸੇ ਵੀ ਆ, ਜਦੋਂ ਆਪਾਂ ਖਜਿਆਰ ਵਾਲੇ ਪਾਸੇ ਜਾਈਏ ਉੱਧਰ ਨੂੰ ਵੀ ਆ। ਪਰੌਂਠੇ ਕਿੱਦਾਂ ਸੀਗੇ?
ਪਰੌਂਠੇ ਵਧੀਆ ਸੀ, ਅੰਦਰ ਜਾ ਕੇ ਹੋਰ ਵੱਡੇ ਹੋ ਗਏ। ਹੁਣ ਅਸੀਂ ਸਮੇਟ ਰਹੇ ਹਾਂ ਹੌਲੀ ਹੌਲੀ ਵੀ ਕਿਸੇ ਤਰੀਕੇ ਲੋਟ ਆ ਜਾਣ, ਫਿਰ ਅਸੀਂ ਕੋਈ ਹੋਰ ਕੰਮ ਧੰਦੇ ਜੋਗੇ ਹੋਈਏ।
ਇਹਨਾਂ ਨੇ ਸਵੇਰ ਦੇ ਜਿਹੜੇ ਪਰੌਂਠੇ ਖਾਧੇ ਨੇ ਉਹ ਡਾਈਜੈਸਟ ਨਹੀਂ ਹੋ ਰਹੇ। ਮੈਂ ਕਹਿੰਦਾ ਪਲੇਟ ਛੋਟੀ ਸੀ, ਪਰੌਂਠਾ ਵੱਡਾ ਸੀਗਾ। ਉਹ ਰਿਹਾ ਗੁਰਦੁਆਰਾ ਸਾਹਿਬ, ਇੱਥੋਂ ਹੈ ਕਿਲੋਮੀਟਰ ਦੇ ਕਰੀਬ ਮੈਂ ਕਹਿੰਦਾ ਗੁਰਦੁਆਰਾ ਸਾਹਿਬ। ਸ਼ਾਰਟਕਟ ਰਸਤਾ ਲੱਭ ਲਿਆ ਇੱਕ, ਤੇ ਹੁਣ ਇਸ ਸ਼ਾਰਟਕਟ ਰਸਤੇ ਰਾਹੀਂ ਜਾਵਾਂਗੇ।
ਵੀ ਰੋਡ ਸੀ ਨਾ ਮੁੜ ਕੇ ਚੜ੍ਹਨਾ ਵੀ।
ਨਹੀਂ ਨਹੀਂ, ਚੜ੍ਹ ਜਾਂਗੇ, ਚੜ੍ਹ ਜਾਂਗੇ, ਤੂੰ ਉਤਰਨ ਦੀ ਕਰਨ ਪਹਿਲਾਂ, ਚੜ੍ਹਨ ਦੀ ਤਾਂ ਫਿਰ।
ਇਹ ਚੜ੍ਹਦਾ ਜਾਵਾਂਗੇ ਉੱਧਰ ਨੂੰ ਪੌੜੀ ਤੋਂ ਆਏ ਲੱਗਦਾ ਜਾਂ ਥੱਲੇ ਸਟੈਪ ਰੱਖਦੇ ਥੱਲੇ ਜਿਹਨੂੰ ਗਏ ਲੱਗਦਾ ਨਾ ਐ ਟੇਢੀ ਆ ਥੱਲੇ ਪੂਰੀ ਪੌੜੀ।
ਹਾਂ, ਪੌੜੀ ਵੀ ਟੇਢੀ ਆ ਨਾ,
ਨਹੀਂ ਕਹਿੰਦੇ ਪੈਰ ਰੱਖਦਾ ਐ ਲੱਗਦਾ ਵੀ ਖਾਸਾ ਚੱਕਿਆ ਗਿਆ।
ਇੱਧਰ ਨੂੰ ਜਾਈਏ ਹੁਣ ਥੱਲੇ ਨੂੰ ਜਾਂ ਇੱਧਰ ਨੂੰ ਜਾਈਏ, ਸਾਨੂੰ ਸਮਝ ਨਹੀਂ ਲੱਗਦੀ ਬਈ। ਸਾਨੂੰ ਤਾਂ ਰਸਤਾ ਹੀ ਭੁੱਲ ਗਏ, ਰਸਤਾ ਭੁੱਲ ਗਏ ਮਤਲਬ ਪਤਾ ਹੀ ਨਹੀਂ ਲੱਗਦਾ ਕਿੱਧਰ ਨੂੰ ਜਾਣਾ। ਇਹ ਤਾਂ ਸਾਰਾ ਬਾਜ਼ਾਰ ਵੀ ਬੰਦ ਹੀ ਪਿਆ ਨਾ।
ਘਰ ਬਾਜ਼ਾਰ ਥੋੜੋ, ਘਰ ਨੇ ਬਾਜ਼ਾਰ ਤੋਂ ਮੇਰੇ ਮੂਹਰੇ ਗਏ।
ਕਹਿੰਦਾ ਉੱਤਰ ਤਾਂ ਰਹੇ ਆ, ਚੜ੍ਹਨ ਦਾ ਫਿਕਰ ਹੋ ਗਿਆ ਕਿ ਉੱਪਰ ਵਾਪਸ ਜਾਣਾ ਕਿਵੇਂ ਆ। ਪਰ ਇਹ ਦੇਖੋ ਬੰਦੇ ਸਰਵਾਈਵ ਕਿਵੇਂ ਕਰਦੇ ਹੋਣਗੇ ਨਾ, ਇਹ ਇੱਥੇ ਕਿਵੇਂ ਰਹਿੰਦੇ ਹੋਣਗੇ, ਰਹਿਣ ਸਹਿਣ ਕਿਵੇਂ ਇਹਨਾਂ ਦਾ। ਬਾਈ ਗੁਰਦੁਆਰਾ ਸਾਹਿਬ ਨੂੰ ਰਸਤਾ ਹੀ ਜਾਂਦਾ?
ਹਾਂਜੀ, ਇਹੀ ਵਾਲਾ ਨੇ।
ਠੀਕ ਹੈ, thank you. ਇੱਕ ਕੋਕਾ ਕੋਲਾ ਲੈ ਲਾ, ਥਮਸ ਅਪ ਹੈਗੀ ਆ?
ਥਮਸ ਅਪ ਹੈ।
ਆ ਚੱਲ ਆ ਲੈ ਲੈ। ਓਲਡ Dalhousie ਹੈ ਜੀ, ਸਦਰ ਬਾਜ਼ਾਰ ਓਲਡ Dalhousie. ਅੱਜ ਫਿਰ ਅਸੀਂ ਇੱਥੇ ਪੂਰਾ ਵਿਜ਼ਿਟ ਕਰੀ ਜਾਂਦੇ ਹਾਂ, ਦੇਖੀ ਜਾਂਦੇ ਹਾਂ ਵੀ ਹੈ ਕੀ ਨਹੀਂ ਯਾਰ ਇੱਧਰ। ਹੁਣ ਜਾਈ ਤਾਂ ਜਾਂਦੇ ਹਾਂ ਅੱਗੇ, ਪਰ ਵਾਪਸ ਕਿਵੇਂ ਜਾਣਾ ਇਹ ਸਾਨੂੰ ਵੀ ਨਹੀਂ ਪਤਾ। ਉਹ ਬੰਦੇ ਸਾਡੇ ਡਰਦੇ ਵਾਲੇ ਨੇ। ਬੱਟੇ ਚੱਕ ਲੈ,
ਆ ਰੱਖ ਲੈ ਕੰਧਾ।
ਤੂੰ ਵੀ ਚੱਕ ਲੈ ਬੱਟਾ ਬੱਟਾ ਕੋਈ।
ਮੈਂ ਤਾਂ ਬੋਤਲ ਹੀ ਮਾਰਦਾ।
15-20 ਮਿੰਟ ਦੇ ਤੁਰ ਕੇ ਗੁਰਦੁਆਰਾ ਸਾਹਿਬ ਪਹੁੰਚ ਹੀ ਗਏ। ਸਾਹਮਣੇ ਤੁਸੀਂ ਦੇਖ ਰਹੇ ਹੋ ਨਿਸ਼ਾਨ ਸਾਹਿਬ, ਤੇ ਹੁਣ ਅੰਦਰ ਗੁਰਦੁਆਰਾ ਸਾਹਿਬ ਜਾਈਏ, ਦਰਸ਼ਨ ਕਰੀਏ।
ਇਸ ਸਾਈਡ ਤੇ ਗੁਰਦੁਆਰਾ ਸਾਹਿਬ ਆ ਤੇ ਗੁਰਦੁਆਰਾ ਸਾਹਿਬ ਦੇ ਬਿਲਕੁਲ ਆਪੋਜ਼ਿਟ ਸਾਈਡ ਤੇ ਇੱਧਰ ਮੰਦਿਰ ਬਣਿਆ ਹੋਇਆ, ਪਰ ਮੰਦਿਰ ਦਾ ਇਸ ਵੇਲੇ ਗੇਟ ਬੰਦ ਆ, ਨਹੀਂ ਤਾਂ ਆਪਾਂ ਅੰਦਰ ਜਾ ਕੇ ਉੱਥੇ ਵੀ ਦਰਸ਼ਨ ਕਰਦੇ। ਇਹ ਵੀ 1885 ਦੇ ਵਿੱਚ ਬਣਾਇਆ ਗਿਆ ਸੀਗਾ। ਦੇਖ ਲਓ ਫਿਰ ਇਹ ਓਲਡ Dalhousie ਦਾ ਪੂਰਾ ਦਾ ਪੂਰਾ ਵਿਊ ਇੱਥੇ ਹੁਣ ਤੁਸੀਂ ਇਸ ਜਗ੍ਹਾ ਤੋਂ ਲਗਾ ਸਕਦੇ ਹੋ। 1885 ਦੇ ਵਿੱਚ ਇਹ ਜਿਹੜਾ ਮੰਦਿਰ ਆ ਬਣਾਇਆ ਸੀਗਾ। ਆਹ ਵਾਲੀ ਇਮਾਰਤ ਜਿਹੜੀ ਹੁਣ ਤੁਸੀਂ ਦੇਖਦੇ ਪਏ ਹੋ 1885 ਦੇ ਵਿੱਚ ਬਣੀ ਸੀ ਮੰਦਿਰ ਦੀ। ਹੁਣ ਚੱਲੀਏ ਫਿਰ ਵਾਪਸੀ, ਤੇ ਹੁਣ ਕਿੱਧਰ ਨੂੰ ਜਾਣਾ ਆਪਾਂ?
ਅੱਗੇ ਦੇਖਦੇ ਹਾਂ, ਚਾਲੇ ਪਾਉਣੇ।
ਅੱਗੇ ਚਾਲੇ ਪਾਉਂਦੇ ਆ। ਠੀਕ ਹੈ ਜੀ, ਹੁਣ ਅਗਲੇ ਪੜਾਅ ਦੇਖਦੇ ਕਿੱਥੇ ਰੋਕਦੇ ਆ। ਫਿਲਹਾਲ ਅਸੀਂ ਇੱਥੇ ਦਰਸ਼ਨ ਕਰ ਲਏ ਗੁਰਦੁਆਰਾ ਸਾਹਿਬ ਦੇ, ਤੇ ਮੰਦਿਰ ਤੁਹਾਨੂੰ ਦੱਸਿਆ ਹੀ ਆ ਕਿ ਬੰਦ ਸੀਗਾ ਤੇ ਅਸੀਂ ਉੱਥੇ ਤੁਹਾਨੂੰ ਬਾਹਰੋਂ ਬਾਹਰੋਂ ਦਰਸ਼ਨ ਕਰਾਤੇ। ਹੁਣ ਅਸੀਂ ਲੋਕਲ ਸਾਈਟ ਜਿਹੜੀ ਆ ਉਹ ਇੱਕ ਵਾਰੀ ਘੁੰਮ ਲਈਏ, ਉਸ ਤੋਂ ਬਾਅਦ ਅਸੀਂ ਖਜਿਆਰ ਵਾਲੇ ਪਾਸੇ ਨੂੰ ਜਾਵਾਂਗੇ। ਕੱਲ੍ਹ ਦੀ ਛੁੱਟੀ ਲੈ ਲੈਂਦੇ ਇੱਕ ਹੋਰ। ਕੀ ਹੋ ਗਿਆ ਸਾਹਿਬ? ਲੋ ਵੀ ਸਾਡਾ ਰਾਜੂ ਤਾਂ ਹੁਣ ਆਪਣੇ ਸ਼ੋਕਰ ਚੈੱਕ ਕਰਨ ਲੱਗ ਗਿਆ। ਪੁਰਾਣਾ ਟਾਈਮ ਜਿਹੜਾ ਸੀਗਾ, ਹੁਣ ਤਾਂ ਚਲੋ ਇਹ 'ਚ ਬਹੁਤ ਸਾਰੀਆਂ ਇਮਾਰਤਾਂ ਜਿਹੜੀਆਂ ਨੇ ਨਵੀਆਂ ਬਣ ਗਈਆਂ, ਪਰ ਇਹ ਸਾਰਾ ਆਰਕੀਟੈਕਚਰ ਜਿਹੜਾ ਪੁਰਾਣਾ ਉਸ ਵੇਲੇ ਜਦੋਂ ਬ੍ਰਿਟਿਸ਼ ਰਾਜ ਸੀਗਾ ਉਦੋਂ ਦੀਆਂ ਨੇ ਇੱਥੇ। ਹੁਣ ਕਈ ਇਮਾਰਤਾਂ ਜਿਹੜੀਆਂ ਵਿੱਚ ਨਵੀਆਂ ਬਣ ਗਈਆਂ, ਪਰ ਇਸ ਏਰੀਆ ਜਿਹੜਾ ਇਹ ਸਦਰ ਬਾਜ਼ਾਰ ਦਾ ਏਰੀਆ ਪੁਰਾਣਾ ਬ੍ਰਿਟਿਸ਼ ਸਮੇਂ ਦਾ। ਆ ਜਾ, ਹੁਣ ਤੁਰਿਆ ਨਹੀਂ ਜਾਂਦਾ ਲੈ। ਹਾਂ ਬਈ ਕੀ ਹੋ ਗਿਆ?
ਉਹ ਬਸ ਬਾਈ।
ਆਏਂਗੇ ਦੁਬਾਰਾ ਫਿਰ ਇੱਧਰ ਨੂੰ?
ਹਾਂ, ਜਮਾ ਹੀ ਨਹੀਂ।
ਬਸ।
ਨੀਲੋ ਦੀ ਨਹਿਰ ਤੇ ਗੇੜੇ ਲਾ ਲਗਾ।
ਹਾਂ ਬਈ ਤੂੰ ਸਤਿ ਸ੍ਰੀ ਅਕਾਲ। ਦੇਖ ਲਓ ਬਾਈ, ਆਹ ਬੰਦੇ ਸਾਡੇ ਹੁਣੇ ਸਤਿ ਸ੍ਰੀ ਅਕਾਲ ਕਰਕੇ। ਕੀ ਗੱਲ ਹੈ?
ਸਾਡਾ ਤਾਂ ਉਰੇ ਹੀ ਹੇਮਕੁੰਡ ਬਣਾ ਛੱਡਿਆ।
ਹੈਂ?
ਉਰੇ ਹੀ ਹੇਮਕੁੰਡ ਬਣਾ ਛੱਡਿਆ।
ਇਹ ਕਹਿੰਦੇ ਹੇਮਕੁੰਟ ਸਾਹਿਬ ਸਾਡਾ ਇੱਥੇ ਹੀ ਬਣ ਗਿਆ।
ਨਹੀਂ, ਉਹ ਚੜਾਈ ਹੋਰ ਆ।
ਮੀਟਰ ਤਾਂ ਨਹੀਂ ਚਾਹੀਦਾ ਕਦਾ।
ਸਾਡੇ ਬੰਦੇ ਦੀ ਆਵਾਜ਼ ਹੀ ਬੰਦ ਹੋ ਗਈ। ਲਓ ਜੀ, ਹੁਣ ਅਸੀਂ ਜਾ ਰਹੇ ਹਾਂ Dalhousie ਤੋਂ ਨਿਕਲ ਕੇ ਅੱਗੇ ਖਜਿਆਰ ਵਾਲੇ ਪਾਸੇ, ਤੇ ਆਹ ਰਸਤਾ ਜਿਹੜਾ ਖਜਿਆਰ ਵਾਲੇ ਪਾਸੇ ਨੂੰ ਜਾਊ।
24 ਕਿਲੋਮੀਟਰ।
ਹਾਂ, ਖਜਿਆਰ ਇੱਥੇ ਹੈਗਾ 24 ਕਿਲੋਮੀਟਰ।